ਸਵਾਗਤ ਹੈ ਜੀ ਸਾਰਿਆਂ ਨੂੰ। ਤੁਸੀਂ ਇੱਕ ਵਾਰ ਮੁੜ ਤੋਂ ਜੁੜ ਚੁੱਕੇ ਹੋ HoshiarpurNews ਦੇ ਫੇਸਬੁੱਕ ਪੇਜ ਤੇ। ਸੋ ਇੱਕ ਵੱਡੀ ਅਤੇ ਅਹਿਮ ਜਾਣਕਾਰੀ ਤੁਹਾਡੇ ਸਾਰਿਆਂ ਦੇ ਸਾਹਮਣੇ ਲੈ ਕੇ ਹਾਜ਼ਰ ਹੋਇਆ। ਸੋ ਪੰਜਾਬ ਭਰ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਬਿਜਲੀ ਸੰਕਟ ਹੈ ਜਿਹੜਾ ਉਹ ਵੱਡੇ ਪੱਧਰ ਤੇ ਛਾ ਸਕਦਾ ਹੈ, ਕਿਉਂਕਿ ਪੰਜਾਬ ਦਾ ਸਾਰਾ ਬਿਜਲੀ ਮਹਿਕਮਾ ਜਿਹੜਾ ਉਹ hadtaal ਤੇ ਜਾ ਚੁੱਕਿਆ। ਤੇ ਜੇਕਰ ਆਪਾਂ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਜ਼ਿਲ੍ਹੇ 'ਚ ਵੀ ਇਹ ਬਿਜਲੀ ਦਾ ਸੰਕਟ ਹੈ ਜਿਹੜਾ ਉਹ ਮੰਡਰਾ ਰਿਹਾ ਹੈ। ਤੇ ਜੇਕਰ ਖੁਦਾ ਨਾ ਖਾਸਤਾ ਕਿਤੇ ਕਿਸੇ ਇਲਾਕੇ ਦੇ ਵਿੱਚ ਲਾਈਟ ਖਰਾਬ ਹੁੰਦੀ ਹੈ, ਬੱਤੀ ਖਰਾਬ ਹੁੰਦੀ ਹੈ, ਤਾਂ ਫਿਰ ਭੁੱਲ ਜਾਓ ਕਿ ਉਹ 17 ਤਰੀਕ ਤੱਕ ਠੀਕ ਹੋਵੇਗੀ। ਤਾਂ ਜਿਨ੍ਹਾਂ ਹਾਲਾਤਾਂ ਦੇ ਵਿੱਚ ਲਾਈਟ ਖਰਾਬ ਹੋਵੇਗੀ ਤਾਂ ਉਹਨਾਂ ਹਾਲਾਤਾਂ ਦੇ ਵਿੱਚ ਹੀ ਸਾਨੂੰ ਹੁਸ਼ਿਆਰਪੁਰ ਜ਼ਿਲ੍ਹੇ ਦੇ ਲੋਕਾਂ ਨੂੰ ਉਹ ਜਿਹੜਾ 17 ਤਰੀਕ ਤੱਕ ਰਹਿਣਾ ਪੈ ਸਕਦਾ, ਕਿਉਂਕਿ ਪੰਜਾਬ ਭਰ ਦੇ ਜਿਹੜੇ ਉਹ ਕਾਮੇ ਨੇ ਉਹ hadtaal ਤੇ ਚਲੇ ਗਏ ਨੇ, ਚਾਹੇ ਉਹ ਦਫ਼ਤਰੀ ਸਟਾਫ ਹੈ, ਚਾਹੇ ਉਹ ਲਾਈਨਮੈਨ ਨੇ, ਚਾਹੇ ਅਸਿਸਟੈਂਟ ਲਾਈਨਮੈਨ ਨੇ, ਤਾਂ ਉਸ ਤੋਂ ਇਲਾਵਾ ਚਾਹੇ ਇਹ ਠੇਕਾ ਮੁਲਾਜ਼ਮ ਨੇ, ਤਾਂ ਸਾਰਿਆਂ ਵੱਲੋਂ ਇਕੱਠੇ ਹੋ ਕੇ ਸਾਂਝੇ ਤੌਰ ਤੇ ਜਿਹੜਾ ਉਹ hadtaal ਦਾ ਐਲਾਨ ਕੀਤਾ ਗਿਆ। ਵੈਸੇ ਤਾਂ ਇਹ hadtaal ਹੈ ਜਿਹੜੀ ਉਹ 10 ਸਤੰਬਰ ਤੋਂ ਸ਼ੁਰੂ ਹੋਈ ਹੈ, ਪਰੰਤੂ ਇਹ 10 ਸਤੰਬਰ ਤੋਂ ਲੈ ਕੇ 12 ਸਤੰਬਰ ਤੱਕ ਪੱਕੇ ਕਾਮਿਆਂ ਵੱਲੋਂ hadtaal ਦਾ ਐਲਾਨ ਕੀਤਾ ਗਿਆ ਸੀ ਸਰਕਾਰ ਤੋਂ ਨਿਰਾਸ਼ ਹੋ ਕੇ, ਤੇ ਹੁਣ ਠੇਕਾ ਮੁਲਾਜ਼ਮਾਂ ਵੱਲੋਂ ਵੀ ਉਹਨਾਂ ਨੂੰ ਸਮਰਥਨ ਦਿੱਤਾ ਗਿਆ ਤੇ ਹੁਣ ਸਾਂਝੇ ਤੌਰ ਤੇ ਉਹਨਾਂ ਵੱਲੋਂ 17 ਸਤੰਬਰ ਦਿਨ ਮੰਗਲਵਾਰ ਤੱਕ ਦਾ ਐਲਾਨ ਕਰ ਦਿੱਤਾ ਗਿਆ ਹੈ ਕਿ ਸਮੁੱਚੇ ਬਿਜਲੀ ਕਾਮੇ ਆ ਜਿਹੜੇ ਉਹ hadtaal ਤੇ ਰਹਿਣਗੇ। ਸੋ ਜੇਕਰ ਅਜਿਹੇ ਦੇ ਵਿੱਚ ਲਾਈਟ ਖਰਾਬ ਹੁੰਦੀ ਹੈ, ਬੱਤੀ ਖਰਾਬ ਹੁੰਦੀ ਹੈ, ਤਾਂ ਉਹਨਾਂ ਨੂੰ ਸਾਡੇ ਘਰਾਂ ਦੇ ਵਿੱਚ, ਸਾਡੇ ਮੁਹੱਲਿਆਂ ਦੇ ਵਿੱਚ, ਪਿੰਡਾਂ, ਕਸਬਿਆਂ, ਸ਼ਹਿਰਾਂ ਦੇ ਵਿੱਚ ਠੀਕ ਕਰਨ ਦੇ ਲਈ ਕੋਈ ਵੀ ਜਿਹੜਾ ਉਹ ਬਿਜਲੀ ਵਿਭਾਗ ਦਾ ਕਰਮਚਾਰੀ ਆ ਉਹ ਨਹੀਂ ਆਵੇਗਾ। ਤੇ ਜੇਕਰ ਆਪਾਂ ਇਹ ਸਰਕਾਰ ਦੀ ਗੱਲ ਕਰੀਏ ਤਾਂ ਸਰਕਾਰ ਵੱਲੋਂ ਜੋ ਸਰਕਾਰੀ ਨੰਬਰ ਜਾਰੀ ਕੀਤਾ ਹੋਇਆ ਹੈ ਕਿ ਜੇਕਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਪੇਸ਼ ਆਉਂਦੀ ਹੈ ਤਾਂ ਤੁਸੀਂ 1912 ਤੇ ਜੋ ਸਰਕਾਰੀ ਬਿਜਲੀ ਵਿਭਾਗ ਦਾ ਨੰਬਰ ਹੈ ਉਸ ਤੇ ਆਪਣੀ ਸ਼ਿਕਾਇਤ ਦਰਜ ਕਰਵਾ ਸਕਦੇ ਹੋ। ਤੇ ਹੁਣ ਤੱਕ ਅਨੇਕਾਂ ਹੀ ਕੰਪਲੇਂਟਾਂ ਜਿਹੜੀਆਂ ਉਹ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕੰਪਲੇਂਟਾਂ ਜਿਹੜੀਆਂ ਉੱਥੇ ਉਹ ਪੈ ਚੁੱਕੀਆਂ ਨੇ, ਪਰੰਤੂ ਬਿਜਲੀ ਵਿਭਾਗ ਦੇ ਕਰਮਚਾਰੀ ਆ ਜਿਹੜੇ ਉਹ ਨਹੀਂ ਪਹੁੰਚ ਰਹੇ ਨੇ ਉਹਨਾਂ ਕੰਪਲੇਂਟਾਂ ਦੇ ਨਿਪਟਾਰੇ ਦੇ ਲਈ, ਕਿਉਂਕਿ ਉਹ hadtaal ਤੇ ਜਾ ਚੁੱਕੇ ਨੇ। ਤੇ ਹੁਸ਼ਿਆਰਪੁਰ ਦੇ ਵਿੱਚ ਵੀ ਇਸ ਬਿਜਲੀ ਦਾ ਸੰਕਟ ਹੈ ਉਹ ਮੰਡਰਾ ਸਕਦਾ ਹੈ। ਜੇਕਰ ਮੌਸਮ ਦੀ ਖਰਾਬੀ ਦੇ ਕਾਰਨ ਜਾਂ ਕਿਸੇ ਹੋਰ ਕੁਦਰਤੀ ਕਾਰਨ ਕਰਕੇ ਇਹ ਬਿਜਲੀ ਖਰਾਬ ਹੁੰਦੀ ਹੈ ਤਾਂ ਭੁੱਲ ਜਾਓ ਕਿ 17 ਤਰੀਕ ਤੱਕ ਕੋਈ ਕਰਮਚਾਰੀ ਉਸ ਨੂੰ ਠੀਕ ਕਰਨ ਦੇ ਲਈ ਪਹੁੰਚੇਗਾ। ਸੋ ਜੇਕਰ ਲਾਈਟ ਖਰਾਬ ਹੁੰਦੀ ਹੈ ਇਹਨਾਂ ਹਾਲਾਤਾਂ ਦੇ ਵਿੱਚ 17 ਤਰੀਕ ਤੱਕ ਲੋਕਾਂ ਨੂੰ ਇਹਨਾਂ ਹਾਲਾਤਾਂ ਦੇ ਵਿੱਚ ਹੀ ਆਪਣਾ ਜੀਵਨ ਹੈ ਜਾਂ ਆਪਣਾ ਸਮਾਂ ਉਹ ਬਿਤਾਉਣਾ ਪਵੇਗਾ। ਸੋ 1912 ਤੇ ਕੰਪਲੇਂਟਾਂ ਦਾ ਵੀ ਜਿਹੜਾ ਨਿਪਟਾਰਾ ਉਹਨਾਂ ਵੱਲੋਂ ਨਹੀਂ ਕੀਤਾ ਜਾ ਰਿਹਾ ਤੇ ਨਾ ਹੀ ਬਿਜਲੀ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਉਹ ਰਿਪੇਅਰ ਹੋਵੇਗੀ। ਪੰਜਾਬ ਸਰਕਾਰ ਦੇ ਨਾਲ ਦੇਰ ਰਾਤ ਪੰਜਾਬ ਸਰਕਾਰ ਦੇ ਜਿਹੜੇ ਬਿਜਲੀ ਮੰਤਰੀ ਨੇ ਹਰਭਜਨ ਸਿੰਘ ਈਟੀਓ ਅਤੇ ਬਿਜਲੀ ਮੈਨੇਜਮੈਂਟ ਦੇ ਨਾਲ ਮੁਲਾਜ਼ਮਾਂ ਦੀ ਮੀਟਿੰਗ ਵੀ ਹੋਈ ਹੈ, ਜੋ ਕਿ ਬੇਸਿੱਟਾ ਰਹੀ ਹੈ ਤੇ ਜਿਸ ਤੋਂ ਬਾਅਦ ਹੁਣ ਮੁਲਾਜ਼ਮਾਂ ਵੱਲੋਂ ਪੱਕੇ ਤੌਰ ਤੇ ਆਪਣੇ ਦਫ਼ਤਰਾਂ ਦੇ ਬਾਹਰ ਉਹ ਦਰੀਆਂ ਵਿਛਾ ਲਈਆਂ ਗਈਆਂ ਨੇ ਤੇ ਸਰਕਾਰ, ਪੰਜਾਬ ਸਰਕਾਰ ਮੁਰਦਾਬਾਦ ਦੇ ਉਹ ਨਾਅਰੇ ਲਾਏ ਜਾ ਰਹੇ ਨੇ। ਸੋ ਦੂਜੇ ਪਾਸੇ ਜੇਕਰ ਆਪਾਂ ਡਾਕਟਰਾਂ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਦੇ ਸਰਕਾਰੀ ਹਸਪਤਾਲਾਂ ਦੇ, ਇਕੱਲੇ ਹੁਸ਼ਿਆਰਪੁਰ ਦੇ ਨਹੀਂ ਬਲਕਿ ਪੰਜਾਬ ਭਰ ਦੇ ਸਰਕਾਰੀ ਹਸਪਤਾਲ ਵੀ ਆਪਣੀਆਂ ਮੰਗਾਂ ਨੂੰ ਲੈ ਕੇ ਉਹ hadtaal ਤੇ ਚੱਲ ਰਹੇ ਨੇ। ਤਾਂ 15 ਸਤੰਬਰ ਤੱਕ ਉਹਨਾਂ ਵੱਲੋਂ ਵੀ ਐਤਵਾਰ ਤੱਕ ਜਿਹੜਾ ਉਹ ਐਲਾਨ ਕੀਤਾ ਹੋਇਆ ਹੈ ਕਿ ਉਹ hadtaal ਤੇ ਰਹਿਣਗੇ। ਓਪੀਡੀ ਸੇਵਾਵਾਂ ਜਿਹੜੀਆਂ ਉਹ ਮੁਕੰਮਲ ਤੌਰ ਤੇ ਉਹ ਬੰਦ ਰੱਖੀਆਂ ਗਈਆਂ ਨੇ, ਜਿਸ ਕਾਰਨ ਮਰੀਜ਼ਾਂ ਨੂੰ, ਖਾਸ ਕਰ ਗਰੀਬ ਵਰਗ ਦੇ ਵਿਅਕਤੀਆਂ ਨੂੰ ਵੱਡੇ ਪੱਧਰ ਤੇ ਪਰੇਸ਼ਾਨੀਆਂ ਝੱਲਣੀਆਂ ਪੈ ਰਹੀਆਂ ਨੇ। ਉੱਥੇ ਹੀ ਦੂਜੇ ਪਾਸੇ ਜੇਕਰ ਆਪਾਂ ਪੰਜਾਬ ਸਰਕਾਰ ਦੀ ਗੱਲ ਕਰੀਏ ਤਾਂ ਲਗਾਤਾਰ ਪੰਜਾਬ ਸਰਕਾਰ ਵੱਲੋਂ ਡਾਕਟਰਸ ਐਸੋਸੀਏਸ਼ਨ ਅਤੇ ਬਿਜਲੀ ਵਿਭਾਗ ਦੇ ਮੁਲਾਜ਼ਮਾਂ ਦੇ ਨਾਲ ਜੋ ਜਥੇਬੰਦੀਆਂ ਬਣੀਆਂ ਹੋਈਆਂ ਨੇ, ਉਹਨਾਂ ਦੇ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਪਰੰਤੂ ਫਿਲਹਾਲ ਦੀ ਘੜੀ ਤੱਕ ਇਹ ਮੀਟਿੰਗਾਂ ਜਿਹੜੀਆਂ ਉਹ ਬੇਸਿੱਟਾ ਹੀ ਨਜ਼ਰ ਆ ਰਹੀਆਂ ਨੇ। ਤਾਂ ਲਗਾਤਾਰ ਦੋਹਾਂ ਦੇ ਪੱਖਾਂ ਦੇ ਮੁਲਾਜ਼ਮਾਂ ਵੱਲੋਂ, ਚਾਹੇ ਉਹ ਡਾਕਟਰ ਨੇ ਚਾਹੇ ਬਿਜਲੀ ਮੁਲਾਜ਼ਮ ਨੇ, ਤਾਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਰਕਾਰ ਜਾਇਜ਼ ਮੰਗਾਂ ਨੂੰ ਮੰਨਣ ਤੋਂ ਵੀ ਆਨਾਕਾਨੀ ਕਰ ਰਹੀ ਹੈ, ਜਿਸ ਤੋਂ ਬਾਅਦ ਉਹਨਾਂ ਵੱਲੋਂ ਇਹ ਫੈਸਲਾ ਲਿਆ ਗਿਆ ਹੈ। ਸੋ ਸਿੱਧੇ ਤੌਰ ਤੇ ਸਰਕਾਰ ਤੋਂ ਨਿਰਾਸ਼ ਹੋ ਕੇ ਮੁਲਾਜ਼ਮਾਂ ਨੇ ਜਿਹੜਾ ਇਹ ਵੱਡਾ ਕਦਮ ਚੁੱਕਿਆ ਤੇ ਇਸ ਦਾ ਖਮਿਆਜ਼ਾ ਜਿਹੜਾ ਉਹ ਆਮ ਲੋਕਾਂ ਨੂੰ ਜਿਹੜਾ ਉਹ ਭੁਗਤਣਾ ਪੈ ਰਿਹਾ, ਕਿਉਂਕਿ ਇਸ ਤਰ੍ਹਾਂ ਹੜਤਾਲਾਂ ਦੇ ਨਾਲ ਨਾ ਤਾਂ ਸਰਕਾਰਾਂ ਦੇ ਨੁਮਾਇੰਦਿਆਂ ਨੂੰ ਕੋਈ ਫਰਕ ਪੈਂਦਾ ਹੈ ਤੇ ਨਾ ਹੀ ਕੋਈ ਹੋਰ ਵਰਗ ਨੂੰ। ਹੋਰ ਵਰਗ ਤੋਂ ਭਾਵ ਹੈ ਜਿਹੜੇ ਸ਼ਾਹੀ ਘਰਾਣੇ ਹੁੰਦੇ ਨੇ ਜਾਂ ਉੱਚ ਘਰਾਣੇ ਹੁੰਦੇ ਨੇ, ਅਫਸਰਸ਼ਾਹੀ ਹੁੰਦੀ ਹੈ, ਤੇ ਜੇਕਰ ਉਹਨਾਂ ਨੂੰ ਕੋਈ ਕਿਸੇ ਵੀ ਤਰ੍ਹਾਂ ਦਾ ਫਰਕ ਪੈਂਦਾ ਹੈ ਤਾਂ ਉਹਨਾਂ ਨੂੰ ਲੋਕਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਲੋਕਾਂ ਦੇ ਵਿੱਚ ਵਿਰੋਧ ਹੈ। ਸਰਕਾਰ ਇੱਕ ਪਾਸੇ ਵੱਡੇ ਵੱਡੇ ਦਾਅਵੇ ਕਰਦੀ ਨਹੀਂ ਥੱਕਦੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਡੀਆਂ ਵੱਡੀਆਂ ਦੁਹਾਈਆਂ ਦਿੰਦੇ ਨੇ, ਪਰੰਤੂ ਦੂਜੇ ਪਾਸੇ ਜੇਕਰ ਆਪਾਂ ਪੰਜਾਬ ਦੇ ਵਿੱਤੀ ਹਾਲਾਤਾਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਤੀ ਹਾਲਾਤ ਆ ਜਿਹੜੇ ਉਹ ਕੋਈ ਬਹੁਤੇ ਵਧੀਆ ਨਹੀਂ ਨੇ। ਪਿੱਛੇ ਜਿਹੀ ਵੀ ਤੁਸੀਂ 2-4 ਦਿਨ ਪਹਿਲਾਂ ਖਬਰਾਂ ਪੜ੍ਹੀਆਂ ਹੋਣਗੀਆਂ ਕਿ ਪੰਜਾਬ ਸਰਕਾਰ 10,000 ਕਰੋੜ ਦਾ ਹੋਰ ਕਰਜ਼ਾ ਲੈਣਾ ਚਾਹੁੰਦੀ ਹੈ ਤੇ ਉਸ ਦੇ ਨਾਲ ਹੀ ਇੱਕ ਹੈਡਿੰਗ ਹੋਰ ਵੀ ਲੱਗਿਆ ਹੋਇਆ ਸੀ ਕਿ 23,700 ਕਰੋੜ ਦੇ ਲਗਭਗ ਪੈਸਾ ਹੈ ਜਿਹੜਾ ਉਹ ਪੰਜਾਬ ਸਰਕਾਰ ਦਾ ਉਹ ਲਏ ਹੋਏ ਕਰਜ਼ੇ ਦੀਆਂ ਕਿਸ਼ਤਾਂ ਦੇ ਰੂਪ ਦੇ ਵਿੱਚ ਜਾ ਰਿਹਾ ਹੈ। ਸੋ ਇਹਨਾਂ ਗੱਲਾਂ ਤੋਂ ਸਹਿਜੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਪੰਜਾਬ ਦੇ ਵਿੱਤੀ ਹਾਲਾਤ ਵੀ ਹੈ ਕੋਈ ਉਹ ਬਹੁਤੇ ਵਧੀਆ ਨਹੀਂ ਨੇ। ਸੋ ਦੂਜੇ ਪਾਸੇ ਜੇਕਰ ਆਪਾਂ ਮੁਫਤਖੋਰੀ ਦੀ ਗੱਲ ਕਰੀਏ, ਮੁਫਤ ਦੀਆਂ ਸਹੂਲਤਾਵਾਂ ਦੀ ਗੱਲ ਕਰੀਏ, ਤਾਂ ਸੱਤਾ ਦੇ ਵਿੱਚ ਆਉਣ ਖਾਤਰ ਇਕੱਲੀ ਆਮ ਆਦਮੀ ਪਾਰਟੀ ਨਹੀਂ ਬਲਕਿ ਬਹੁਤ ਸਾਰੀਆਂ ਪਾਰਟੀਆਂ, ਚਾਹੇ ਉਹ ਕਾਂਗਰਸ ਹੈ, ਅਕਾਲੀ ਹੈ, ਭਾਜਪਾ ਹੈ, ਤਾਂ ਮੁਫਤਖੋਰੀ ਨੂੰ ਉਹ ਬੜ੍ਹਾਵਾ ਦਿੰਦੀਆਂ ਨੇ, ਜਿਸ ਦਾ ਖਮਿਆਜ਼ਾ ਜਿਹੜਾ ਉਹ ਸਿਰਫ ਤੇ ਸਿਰਫ ਆਮ ਲੋਕਾਂ ਨੂੰ ਹੀ ਭੁਗਤਣਾ ਪੈਂਦਾ ਹੈ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ ਤਾਂ ਜੋ ਹੋਰਨਾਂ ਲੋਕਾਂ ਤੱਕ ਵੀ ਸਹੀ ਅਤੇ ਸਟੀਕ ਜਾਣਕਾਰੀ ਪਹੁੰਚ ਸਕੇ। ਸੋ ਇੱਕ ਵਾਰ ਮੁੜ ਤੋਂ ਦੁਹਰਾ ਦਿਆਂ ਕਿ ਆਉਣ ਵਾਲੀ 17 ਸਤੰਬਰ ਦਿਨ ਮੰਗਲਵਾਰ ਤੱਕ ਬਿਜਲੀ ਵਿਭਾਗ ਦੇ ਕਾਮੇ ਨੇ, ਚਾਹੇ ਉਹ ਰੈਗੂਲਰ ਮੁਲਾਜ਼ਮ ਨੇ, ਚਾਹੇ ਉਹ ਠੇਕਾ ਮੁਲਾਜ਼ਮ ਨੇ, ਤਾਂ ਉਹ ਮੁਕੰਮਲ ਤੌਰ ਤੇ ਉਹਨਾਂ ਵੱਲੋਂ hadtaal ਦਾ ਐਲਾਨ ਕਰ ਦਿੱਤਾ ਗਿਆ ਹੈ। ਤੇ ਜੇਕਰ ਸਾਡੇ ਘਰਾਂ ਦੇ ਵਿੱਚ, ਸਾਡੀ ਗਲੀ ਮੁਹੱਲੇ ਕਸਬੇ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਬਿਜਲੀ ਖਰਾਬੀ ਆਉਂਦੀ ਹੈ ਤਾਂ 17 ਤਰੀਕ ਤੱਕ ਇਹਨਾਂ ਨੂੰ ਠੀਕ ਕਰਨ ਦੇ ਲਈ ਕੋਈ ਵੀ ਨਹੀਂ ਪਹੁੰਚੇਗਾ। ਸੋ ਪਰਮਾਤਮਾ ਅੱਗੇ ਇਹੀ ਅਰਦਾਸ ਕਰੋ ਕਿ ਉਦੋਂ ਤੱਕ ਲਾਈਟ ਹੈ ਜਿਹੜੀ ਉਹ ਨਾ ਖਰਾਬ ਹੋਵੇ ਤੇ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਾ ਝੱਲਣੀ ਪਏ। ਸੋ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਜੁੜੇ ਰਹੋ HoshiarpurNews ਦੇ ਨਾਲ।